ਵੇਖੋ ਇਹ ਕਾਲਾ ਡਾਕਟਰ ਜੈਤੋ।
ਹਾਂ।
ਹਾਂ, ਇਹ ਕਾਲਾ ਡਾਕਟਰ ਆ ਜੈਤੋ, ਲੱਤਾਂ ਬਾਹਾਂ ਦਾ ਇਲਾਜ ਕਰਦਾ।
ਕੋਈ ਆ ਜੇ।
ਕੋਈ ਆ ਜੇ ਬੰਦੇ ਨੂੰ ਤੋਰ ਕੇ ਘੱਲਦਾ।
ਹਾਂ।
ਹਾਂ, ਆਓ ਸਹੀ, ਠੀਕ ਆ।
ਇਹਦੇ ਡਗਣਾ ਲਾਉਣਾ ਮੈਂ ਗਾਂਹ ਨੂੰ।
ਉਹ ਨਹੀਂ ਡਿੱਗਣ ਦਿੰਦਾ ਯਾਰ।
ਨਹੀਂ ਡੱਕਦਾ।
ਨਹੀਂ, ਖੜ ਜਾ, ਤੂੰ ਤਾਂ ਲੱਗੇ ਕਿ ਮੈਂ ਗੱਲ ਕਰਨੀ।
ਡਿੱਗਣ ਕਿਵੇਂ ਦਊਂਗਾ ਤੈਨੂੰ?
ਹਾਂ।
ਇਹ ਚੱਕ ਲੱਤ ਤੇਰੀ ਆ, ਲੱਤ ਤੇ ਇਕੱਠੀ ਕਰ ਲੱਤ ਤਾਂ ਇਕੱਠੀ ਕਰ, ਇਕੱਠੀ ਐ ਐ ਚੱਲ
ਇਹ ਕਾਲਾ ਜੈਤੋਂ ਵਾਲਾ।
ਆਹੋ ਆ ਗਿਆ।
ਚੱਲ ਕਰ ਇਕੱਠੀ, ਤਾਂ ਚੱਕ, ਤਾਂ ਚੱਕ, ਤਾਂ ਚੱਕ, ਗੋਡਾ ਜਮਾ ਚਿੰਨਾ ਚੱਕੀ ਦਾ।
ਗਾਂਹ ਦੇਖ ਹੋਰ
ਚੱਕ ਚੱਕ ਆ, ਕਰ ਸਿੱਧੀ।
ਚੱਕੀ ਜਾਂਦਾ।
ਆ ਮੁੜਦੀ ਨੀ ਲੱਤ ਦਾ।
ਉਹ
ਕਰ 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 ਸਿੱਧੀ ਕਰ।
ਕਰਾਉਂਦਾ ਕਿ ਨਹੀਂ ਨੰਬਰਦਾਰ ਦੀਆਂ ਤਸੱਲੀਆਂ? ਆਹ ਇਹ ਤੁਰਦਾ ਨਹੀਂ ਸੀ ਵੀ ਮੰਜੇ ਤੇ ਬੈਠਾ ਸੀ, ਚੱਕ ਕੇ ਗੱਡੀ 'ਚ ਪਾਉਂਦੇ ਉਠਾਉਂਦੇ ਸੀ ਇਹਨੂੰ ਨੰਬਰਦਾਰ ਨੂੰ। ਆ ਵੇਖ ਲੋ, ਆ ਖੜਾ ਕਾਲੇ ਦੀ ਮਿਹਰਬਾਨੀ ਨਾਲ।
ਕਰ ਚੱਕ ਲੈ ਯਾਰ, ਲੱਤ ਜਿੰਨੀ ਲਾਏਗਾ ਤੇਰਾ ਹੀ ਹੈ, ਮੇਰਾ ਕੁਛ ਨਹੀਂ ਬਈ।
ਠੀਕ ਆ। ਆ ਵੇਖ ਲੋ, ਇਹ ਮੋਗੇ ਵਾਲੇ ਡਾਕਟਰ ਨੇ ਇਹਦੀ ਜੜ ਕੱਢੀ, ਉਹਨੇ ਦੱਸਿਆ ਹੀ ਨਹੀਂ। ਚਾਚਾ ਉਹਦੇ ਕੰਮ ਆ ਇਹ।
ਛੱਡ ਕੇ ਬਈ
ਉਹਨੇ ਭੈਣ ਚੋਦ ਪੈਦਾ ਕਰਾ ਇਹਦੀ
ਹਾਂ, ਹੁਣ ਇਹ ਕੰਮ ਕੀਤਾ। ਕੁੜੀ ਆ ਵਾ ਡਾਕਟਰਾਂ ਤੋਂ ਤੇਰਾ ਹੱਕ ਆ ਵੇਖਣ ਦਾ।
ਦੇਖਣਾ ਤੁਰੇ ਜਾਂਦੇ।
ਆ ਵੇਖ ਲੋ ਤੁਰਦਾ ਬੰਦਾ ਲੈ।
ਹਾਂ। ਵੇਖ।
ਕਿਉਂ ਜਮਾਂ ਮੰਜੇ ਤੇ ਬੈਠਾ ਹੀ, ਬੇੜਾ ਗਰਕ ਕੀਤਾ ਉਹ ਡਾਕਟਰ ਨੇ। ਕੁੜੀ ਆਵੇ ਨੇ ਆਪਰੇਸ਼ਨ ਹੋਰ ਹੀ ਪਤਾ ਨਹੀਂ ਕਾਹਦੇ ਕਰੀ ਗਿਆ।
ਬਹੁਤ ਟੱਟੇ ਗੱਲ
ਨੌਕਸ ਹੋਰ ਕਿਤੇ ਸੀ।
ਹਾਂਜੀ।
ਕਿਉਂ?
ਪਿਆ ਫੜ ਕੇ ਲਾਓ।
ਹੈਂ?
ਕਹੂਗਾ।
ਪਿਆ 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 ਭਰਾ ਕਾ।
ਇਹ ਆ ਜੈਤੋਂ ਵਾਲਾ ਡਾਕਟਰ
ਜਮਾਂ ਠੀਕ ਕਰੂ ਤੈਨੂੰ ਫਿਰ ਟੋਰਾਂਗਾ।
ਚਲੋ ਫਿਰ ਤਾਂ ਤੋੜ ਕੇ ਦੇ ਤੂੰ, ਗੱਲ ਮੁੱਕੀ।
ਕਾਲਾ। ਠੀਕ ਆ।
ਤੋੜ ਕੇ ਛੱਡੋ ਅੱਜ।
ਨਹੀਂ ਨਹੀਂ, ਠੀਕ ਹੈ ਫਿਰ ਬੰਦੇ ਦਾ।
ਜੇ ਕਿਸੇ ਨੇ ਇਲਾਜ ਕਰਾਉਣਾ, ਜਦੋਂ ਮਰਜ਼ੀ ਇਹਦੇ ਕੋਲੇ ਆ ਸਕਦੇ ਜੈਤੋਂ ਕਾਲੇ ਕੋਲੇ।
ਅਸੀਂ ਵੀ ਤੈਨੂੰ ਤਾਂ ਹੀ ਆਖਿਆ, ਮੈਂ ਕਿਹਾ ਵੀ ਇਹ ਬੰਦਾ ਤੋਰੂਗਾ।
ਹਾਂ।
ਉਦੋਂ ਹੀ ਦੱਸਤਾ ਜਦੋਂ ਇੱਧਰ ਭੰਨਿਆ ਤੋੜਿਆ ਤੇ ਮੈਂ ਦੂਜੇ ਕੁ ਦਿਨ ਹੀ ਬੰਗੀ ਤੇ ਲੱਗ ਗਿਆ ਤੁਰਨ,
ਅਸੀਂ ਮੋਗੇ ਤੋਂ ਚੱਲ ਕੇ ਆਏ ਆ।
ਚੱਲ ਲੱਸੀ ਆ ਵੀ।
ਤੇ ਕਿੱਥੇ ਮੈਂ ਬੈਠਾ ਨਹੀਂ ਆਦਾ ਮੈਂ ਕਹਿਣਾ।